ਕਾ ਆਪਣੀ ਰੋਸ ਪ੍ਰਦਰਸ਼ਨ ਕਰਨ ਦਾ ਜਿਸ ਤਰ੍ਹਾਂ ਦੀ ਕਾਰਵਾਈ ਅਸੀਂ ਸੁਣੀ ਹੈ ਵੀ ਉਹ 3 ਵਜੇ ਉਹਨਾਂ ਦਾ 바ਰ ਤੋੜ ਕੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਵੀ ਅਮਸੀ ਲੈ ਗਏ ਇਹ ਬਹੁਤ ਮੰਦ ਪਰ ਕਿ ਹੁਣ ਅਗਰ ਆ ਗਰੂਪ ਵੱਡਾ ਲੈ ਸਾਨੂੰ ਅਸੀਂ ਢੱਲੇ ਵਾਲੇ ਕੀ ਜਬਰ ਹੋਊਗਾ ਕਿਸੇ ਨਾਲ ਵੀ ਖੜਾਂਗੇ ਤੁਹਾਡੇ ਨਾਲ ਹੋਊਗਾ ਤਾਂ ਵੀ ਖੜਾਂਗੇ ਢੱਲੇ ਵਾਲੇ ਤਾਂ ਕਿਉਂ ਜਬਰ ਤਾਂ ਕਿਸੇ ਨਾਲ ਵੀ ਧੱਕਾ ਤਾਂ ਕਿਸੇ ਨਾਲ ਵੀ ਅਸੀਂ ਖੜਾ ਕਿਉਂ ਅਗਰ ਆ ਗਰੂਪ ਖਨੌਰੀ ਵੱਟ ਜਾਵੇ ਨਹੀਂ ਖਨੌਰੀ ਵੱਟ ਜਾਣਾ ਨਾ ਜਾਣਾ ਇਹ ਹੋਰ ਵਿਸ਼ਾ ਇਹ ਅਲੱਗ ਦੀ ਗੱਲ ਹੈ ਉਹ ਗ੍ਰਾਸ ਆ ਉਹ ਜਿਹੜਾ ਭਾਗ ਮਾਲਾ ਪ੍ਰੋਜੈਕਟ ਚੱਲ ਰਿਹਾਗਾ ਬਟਿੰਡੇ ਉੱਥੇ ਪ੍ਰੋਟੈਸਟ ਵੀ ਹੋਇਆ ਸੀ 라ਟੀ ਚੜ੍ਹ ਵੀ ਹੋਇਆ ਕਿਸ ਤਰ੍ਹਾਂ ਦੇਖ ਰਹੇ ਜਿਹੜਾ ਸੈਂਟਰ ਸਰਕਾਰ ਨਾਲ ਵਿੱਚ ਦੇਖੋ ਕਿਸੇ ਦੀਆਂ ਜ਼ਮੀਨਾਂ ਜਵਰੀ ਨੱਪਣੀਆਂ ਤੁਹਾਡਾ ਘਰ ਹੋਵੇ ਜਿੱਦਾਂ ਮੈਂ ਜਾ ਕੇ ਜਵਰੀ ਨੱਪਾ ਬਲਾ ਕਿਸ ਤਰ੍ਹਾਂ ਲੋਕ ਮੈਨੂੰ ਠੀਕ ਕਹਿਣਗੇ ਜਿਨ੍ਹਾਂ ਜ਼ਮੀਨਾਂ ਨੇ ਜੇ ਜ਼ਮੀਨਾਂ ਤੁਸੀਂ ਚਾਹੀਦੀਆਂ ਨੇ ਤੁਹਾਡੇ ਵਾਸਤੇ ਉੱਥੇ ਤੁਸੀਂ ਕਮਰਸ਼ੀਅਲ ਤੇ ਗੈਰ ਕਮਰਸ਼ੀਅਲ ਦਾ ਸਵਾਲ ਕਿਥੋਂ ਉੱਠ ਖੜਿਆ ਜੀ ਵਿਆਹ ਕਮਰਸ਼ੀਅਲ ਹੈ ਗੈਰ ਕਮਰਸ਼ੀਅਲ ਹੈ ਕਿਸੇ ਨੇ ਚਾਰ ਬੂਟੇ 베ਰੀਆਂ ਦੇ ਲਾਤੇ ਉਹ ਕਮਰਸ਼ੀਅਲ ਬਣ ਗਈ ਕਿਸੇ ਨੇ ਕਣਕ ਇਰੇ ਖਾਤਰ ਤੁਸੀਂ ਕੀਮਤ ਨੇ ਡਿਫਰੈਂਟ ਕੀਮਤਾਂ ਕਰੋ ਕਿ ਕਿਸੇ ਨੂੰ ਕਰੋੜ ਰੁਪਏ ਦੇ ਦਿੱਤਾ ਕਿਸੇ ਨੂੰ 24 ਲੱਖ ਰੁਪਏ ਦੇ ਦਿੱਤਾ ਇਹ ਤਾਂ ਬਰਦਾਸ਼ਤ ਨਹੀਂ ਹੋਣ ਵਾਲੀ ਗੱਲ ਇਹ ਲੋਕ ਕਿਵੇਂ ਚੱਲਣਗੇ ਜੀ ਹੁਣ ਅੱਗੇ ਕੀ ਰੁਕ ਰਹਿਗਾ ਜੀ ਫਿਰ ਸੰਘਰਸ਼ ਹੀ ਸਾਡਾ ਰੁਕ ਹੁੰਦਾ ਜੀ ਸੰਘਰਸ਼ ਹੀ ਕਰਨਾ ਹੁੰਦਾ ਸੀ ਸੰਘਰਸ਼ ਦੇ ਕਰੀ ਰਹੇ ਸੀ ਸਰ ਉੱਥੇ ਠੰਡੇ ਕੀ ਗੱਲ ਨਿਬੜੀ ਆ ਜਿਹੜੀ ਹੁਣ ਉੱਥੇ ਪਾ ਸੰਘਰਸ਼ ਕਰਨੀ ਗੱਲ ਉਹ ਨਿਬੜੀ ਆ ਵੀ ਉਹਨਾਂ ਨੇ 5 ਦਿਨ ਲਾਇਆ ਦੀ ਹ ਸੋਮਵਾਰ ਮੰਗਲਵਾਰ ਬੁੱਧਵਾਰ ਵੀਰਵਾਰ ਤੱਕ 5 ਦਿਨਾਂ ਦੇ ਵਿੱਚ ਉਹ ਕਮੇਟੀ ਨੇ ਪੂਰਾ ਪੂਰਾ ਲੇਖਾ ਜੋਖਾ ਲੈਣਾ ਵੀ ਕਿੰਨੇ ਬੰਦੇ ਨੇ ਜਿਨ੍ਹਾਂ ਨੇ ਚੈੱਕ 8 ਕਿਲੋਮੀਟਰ ਦੇ ਏਰੀਏ ਦੇ ਵਿੱਚ ਉਹਨਾਂ ਨੂੰ ਇਸ ਤਰ੍ਹਾਂ ਕਿਸ ਤਰ੍ਹਾਂ ਦਾ ਉਹਨਾਂ ਨੂੰ ਹੋਰ ਕੀਮਤ ਦੇ ਵਾਧੇ ਵਾਸਤੇ ਕਿਹੜੇ ਪ੍ਰੋਸੈਸ ਦੀ ਲੋੜ ਹੈ ਉਹਦੇ ਵਾਸਤੇ ਕੀ ਕੀ ਕਰਨਾ ਪੈਣਾ ਹੈ ਉਹਦੇ ਵਿੱਚ ਸਾਡੀ ਕਮੇਟੀ ਵੀ ਨਾਲ ਹੋਊ ਪ੍ਰਸ਼ਾਸਨ ਵੀ ਨਾਲ ਹੋਊਗਾ ਉਸ ਤੋਂ ਬਾਅਦ ਉਹਦੀ ਕੀਮਤ ਬਤਾਰੇ ਦੀ ਜਿਹੜੀ ਜਿਹੜਾ ਤਰੀਕਾਕਾਰ ਹੁੰਦਾ ਉਹਦਾ ਕੋਈ ਲੀਗਲੀ ਉਧਰ ਨੂੰ ਕਰਨ ਦੀ ਹੈਗੀ ਜੇ ਉਹਨਾਂ ਨੇ ਲੈਦੇ ਨਾ ਮੰਗੇ ਉਹਨਾਂ ਚਿਰ ਤੱਕ ਜਿੰਨਾ ਚਿਰ ਹੱਲ ਨਹੀਂ ਹੁੰਦਾ ਵੀ ਕੰਮ ਬੰਦ ਰਹੋ ਦਿੱਲੀ ਅੰਦੋਲਨ ਨੂੰ ਲੈ ਕੇ ਅੱਜ ਕਿਸ ਤਰ੍ਹਾਂ ਦੇ ਪ੍ਰੋਗਰਾਮ ਹੋ ਰਹੇ ਨੇ ਪੰਜਾਬ ਵਿੱਚ ਅੱਜ ਤਾਂ ਜਿਹੜੀਆਂ ਦਿੱਲੀ ਦੀਆਂ ਮੰਗਾਂ ਬਾਕੀ ਰਹਿਦੀਆਂ ਨਹੀਂ ਉਹਨਾਂ ਮੰਗਾਂ ਤੇ ਸੰਯੁਕਤ ਮੋਰਚਾ ਆਲ ਇੰਡੀਆ ਦਾ ਪ੍ਰੋ ਸਾਰੇ ਹਿੰਦੁਸਤਾਨ ਦੇ ਜ਼ਿਲ੍ਹਾ ਹੈੱਡਕ quart ਦੇ ਸਬਡਿਵੀਜ਼ਨਾਂ ਦੇ ਤੇ ਪ੍ਰੋਗਰਾਮ ਹੋਣੇ ਨੇ ਉਹ ਉਹਦੇ ਚ ਅਸੀਂ ਨਹੀਂ ਕਰਾਂ ਸਰ ਡੀਏਪੀ ਤੇ ਨੂੰ ਲੈ ਕੇ ਚਾਹੇ ਜੀਰੀ ਦੇ ਮਸਲ ਲੈ ਕੇ ਇਸ ਵਾਰ ਕਿਸਾਨ ਖੱਜਲ ਖੁਆ ਰਹੇ ਨੇ ਮੰਡੀਆਂ 'ਚ ਬੈਠੇ ਰਹੇ ਨੇ ਡੀਵੀ ਲਈ ਵੀ ਖੱਜਲ ਖੁਆਣਾ ਪਿਆਗਾ ਡੀਪੀ ਲਈ ਕਿਉਂ ਕਿਸਾਨ ਦਾ ਚੜਦੇ ਕਰ ਚੜਦੇ ਸੂਰਜ ਸਮੱਸਿਆਵਾਂ ਦੇ ਵਿੱਚ ਰਹਿੰਦਾ ਜੀ ਹਮੇਸ਼ਾ ਕਦੇ ਡੀਏਪੀ ਦੀ ਸਮੱਸਿਆ ਆ ਗਈ ਕਦੇ ਜੂਰੀ ਦੀ ਸਮੱਸਿਆ ਆ ਗਈ ਕਦੇ ਝੋਨਾ ਪਹਿਲਾਂ ਬੀਜ ਤਾਂ ਬੋਣ ਬਾਸਣ ਲੱਗ ਕੇ ਕਦੇ ਪਹਿਲਾਂ ਵੱਢ ਲੈ ਤਾਂ ਆਏ ਜੇ ਵੱਢ ਕੇ ਪੱਕ ਗਿਆ ਤਾਂ ਵਿਕਣ ਵੇਲੇ ਸਮੱਸਿਆ ਆ ਗਈ ਅਸੀਂ ਤਾਂ ਹਰ ਚੜਦੇ ਸੂਰਜ ਸਮੱਸਿਆਵਾਂ ਦਾ ਸਾਹਮਣਾ ਕਰਦੇ ਆ ਤੇ ਉਹਨਾਂ ਦੇ ਸਾਹਮਣੇ ਲੋਕ ਇਕੱਠੇ ਹੁੰਦੇ ਨੇ ਤੇ ਸੰਘਰਸ਼ ਕਰਦੇ ਨੇ ਹੱਕ ਹਾਸਲ ਕਰ ਹੀ ਲੈਂਦੇ ਨੇ ਸਰਕਾਰ ਚਾਹੁੰਦੀ ਹੈ ਵੀ ਇਸ ਤਰੀਕੇ ਨਾਲ ਵੀ ਪ੍ਰੈਸ਼ਰਾਈਜ਼ ਕਰਕੇ ਵੀ ਜੀਰੀ ਨਾ ਵੇਜਣੀ ਜਾਂ ਕੋਈ ਹੋਰ ਚੀਜ਼ ਨਾ ਕਰਨ ਸਰਕਾਰ ਸਾਨੂੰ ਇਹ ਕਿੱਤੇ ਦੇ ਵਿੱਚੋਂ ਬਾਹਰ ਕੱਢਣਾ ਚਾਹੁੰਦੀ ਹੈ ਸਰਕਾਰ ਦੀ ਪਾਲਿਸੀ ਸਰਕਾਰ ਕਾਰਪੋਰੇਟ ਦੀ ਪਾਲਿਸੀ ਨੂੰ ਜ਼ੋਰ ਨਾਲ ਲਾਗੂ ਕਰਨਾ ਚਾਹੁੰਦੀ ਹੈ ਸਰਕਾਰ ਚਾਹੁੰਦੀ ਹੈ ਵੀ ਇਹ ਕਿੱਤਾ ਖਿੱਤਾ ਖਾਲੀ ਕਰਦਾ ਨਾ ਇਹ ਫੀਲਡ ਹੈ ਜਿਹੜਾ ਇਹ ਕਾਰਪੋਰੇਟ ਦੇ ਹੱਥਾਂ ਚ ਜਾਵੇ ਜਿਹੜਾ ਆ ਖਾਣ ਵਾਲੀਆਂ ਵਸਤਾਂ ਨੇ ਇਹ ਤੇ ਕਾਰਪੋਰੇਟ ਦਾ ਕਬਜ਼ਾ ਕਰਾਉਣਾ ਚਾਹੁੰਦੇ ਨੇ ਸਰਕਾਰ ਇਹ ਕਰਕੇ ਇਸ ਇਸ ਕਰਕੇ ਸਮਝ ਆਉਂਦੀ ਹੈ ਲੜਾਈ ਬਹੁਤ ਵੱਡੀ ਲੜਾਈ ਆਪਰਚੂਨਿਟੀਜ਼ ਤੇਰ ਨੂੰ ਵੀ ਖਤਰਾ ਹੈ ਛੋਟੇ ਵਪਾਰ ਨੂੰ ਵੀ ਖਤਰਾ ਹੈ ਛੋਟੀ ਇੰਡਸਟਰੀ ਨੂੰ ਖਤਰਾ ਹੈ ਜਿਹਨੀਆਂ ਖਤਰਾ ਵੱਡੀਆਂ-ਵੱਡੀਆਂ ਡਿਓ ਕੰਪਨੀਆਂ ਇਥੇ ਆ ਰਹੀਆਂ ਨੇ ਭਾਰਤ ਦੇ ਵਿੱਚ ਇਹੋ ਜਿਹੀਆਂ ਕੰਪਨੀਆਂ ਆ ਰਹੀਆਂ ਨੇ ਜਿਨ੍ਹਾਂ ਦਾ ਇੱਕ ਮਿੰਟ ਦਾ 2 ਕਰੋੜ ਰੁਪਏ ਆਮਦਨ ਹੈ ਇਹੋ ਜਿਹੀਆਂ ਕੰਪਨੀਆਂ ਭਾਰਤ ਦੇ ਵਿੱਚ ਐਮਾਜ਼ਨ ਵਰਗੀਆਂ ਕੰਪਨੀਆਂ ਜਿਨ੍ਹਾਂ ਦੀ ਮਤਲਬ ਇੱਕ ਘੰਟੇ ਦੀ ਜਿਹੜੀ ਆਮਦਨ ਹੈ 67 ਕਰੋੜ ਰੁਪਏ